ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਨਵਾ ਮਾਨ ਕੀਨੇ ਮਾਨ ਰੇ ਪਾਉਨ ਕੋ ਮਤ ਤੈ ਲੈਨੀ 파ਰ ਦਾਰਾ ਇੰਤਿਆ ਰਸ ਰਥਿਓ ਰਾਮ ਭਗਤ ਨਹ ਕੀਨੇ ਰਹਾ ਮੁਕਤ ਪੰਥ ਜਾਨਿਓ ਤੈ ਨਾ ਹਨ ਤਨ ਜੋਰਨ ਕੋ ਰਹਾ ਅੰਤ ਸੰਗ ਕਾਹੂ ਨਹੀਂ ਜੀਨਾ ਬਿਰਤਾਂ ਆਪ ਬੰਧਾਇਆ ਨਾ ਹਰ ਭਦਿਓ ਨਾ ਗੁਰ ਜਨ ਸੇਵਿਓ ਨਹਿ ਉਪਜਿਓ ਕਛ ਗਿਆਨਾ ਘਟਿ ਮਾ ਜਾਨ ਤੇਰਾ ਤੈ ਖੋਜ ਤ ਉਦਿਆਨਾ ਬਹੁਤ ਜਨਮ ਪਰਮਤ ਤ ਹਾਰੇ ਹੋ ਅਸਥਿਰ ਮਤ ਨਹੀਂ ਪਾਈ ਮਾਨਸ ਦੇ ਪਾਇ ਪਦ ਹਰਿ ਪਦ ਨਾਨਕ ਬਾਤ ਬਤਾਏ ਬਹੁਤ ਜਨਮ ਪਰਮ ਅਤੈ ਹਾਰੇ ਹੋ ਅਸਥੈਰਾ ਮਰਤ ਨਹੀਂ ਪਾਈ ਮਾਰਸ ਰੇ ਪਾਤ ਪਦ ਹਰਿ ਪਾਜ ਨਾਨਕੋ ਬਾਤ ਬਤਾਇ ਓਹ ਹੈ ਗੁਰੂ ਜੀ ਕਾ ਖਰਸਾ ਵਾਹ ਗੁਰੂ ਜੀ ਕੀ ਫਤਹਿ ਸੋਰਠ ਮਨ ਰੇ ਕੌਣ ਕੁ ਮਤ ਤੈ ਲੈ ਨੀ ਪਰਦਾਰਾ ਨਿਹਾਰ ਰਸ ਰਚਿਓ ਰਾਮ ਭਗਵਨ ਹਕੀਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ